ਇੱਕ ਅਹਾਤੇ ਤੇ ਜਾ ਕੇ ਬੰਦੇ ਵੱਲੋਂ ਜਬਰਨ ਉਸਦੇ ਮਾਲਕ ਦੇ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ ਤੇ ਮਾਲਕ ਅਨੁਸਾਰ ਉਸ ਤੋਂ ਵਸੂਲੀ ਦੀ ਰਕਮ ਵੀ ਮੰਗੀ ਜਾਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਲੁਧਿਆਣਾ ਦੇ ਜਨਕਪੁਰੀ ਇਲਾਕੇ ਦਾ ਹੈ, ਜਿੱਥੇ ਕਿ ਇੱਕ ਬੰਦੇ ਵੱਲੋਂ ਉਸ ਦੀ ਦੁਕਾਨ ਤੇ ਆ ਕੇ ਭੰਨਤੋੜ ਵੀ ਕੀਤੀ ਜਾਂਦੀ ਹੈ ਤੇ ਉਸ ਉੱਪਰ ਹਮਲਾ ਕੀਤਾ ਜਾਂਦਾ ਹੈ। ਇਹ ਸਾਰੀ ਵਾਰਦਾਤ ਇੱਕ ਵੀਡੀਓ ਵਿੱਚ ਕੈਦ ਹੋ ਗਈ ਹੈ, ਜੋ ਕਿ ਉੱਥੇ ਮੌਜੂਦ ਇੱਕ ਬੰਦੇ ਨੇ ਬਣਾਤੀ ਸੀ। ਇਸ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਜ ਦੋਹਾਂ ਵਿਚਕਾਰ ਲੜਾਈ ਝਗੜਾ ਹੋ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ ਕਿ ਆਖਰ ਕਿਹੜੀ ਗੱਲੋਂ ਇਹ ਲੜਾਈ ਹੋਈ ਹੈ ਤੇ ਰਾਤ ਵੇਲੇ ਹੰਗਾਮਾ ਕਿਉਂ ਹੋ ਗਿਆ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi. ਇੱਕ ਅਹਾਤੇ ਤੇ ਜਾ ਕੇ ਬੰਦੇ ਵੱਲੋਂ ਜਬਰਨ ਉਸਦੇ ਮਾਲਕ ਦੇ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ ਤੇ ਮਾਲਕ ਅਨੁਸਾਰ ਉਸ ਤੋਂ ਵਸੂਲੀ ਦੀ ਰਕਮ ਵੀ ਮੰਗੀ ਜਾਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਲੁਧਿਆਣਾ ਦੇ ਜਨਕਪੁਰੀ ਇਲਾਕੇ ਦਾ ਹੈ, ਜਿੱਥੇ ਕਿ ਇੱਕ ਬੰਦੇ ਵੱਲੋਂ ਉਸ ਦੀ ਦੁਕਾਨ ਤੇ ਆ ਕੇ ਭੰਨਤੋੜ ਵੀ ਕੀਤੀ ਜਾਂਦੀ ਹੈ ਤੇ ਉਸ ਉੱਪਰ ਹਮਲਾ ਕੀਤਾ ਜਾਂਦਾ ਹੈ। ਇਹ ਸਾਰੀ ਵਾਰਦਾਤ ਇੱਕ ਵੀਡੀਓ ਵਿੱਚ ਕੈਦ ਹੋ ਗਈ ਹੈ, ਜੋ ਕਿ ਉੱਥੇ ਮੌਜੂਦ ਇੱਕ ਬੰਦੇ ਨੇ ਬਣਾਤੀ ਸੀ। ਇਸ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਜ ਦੋਹਾਂ ਵਿਚਕਾਰ ਲੜਾਈ ਝਗੜਾ ਹੋ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ ਕਿ ਆਖਰ ਕਿਹੜੀ ਗੱਲੋਂ ਇਹ ਲੜਾਈ ਹੋਈ ਹੈ ਤੇ ਰਾਤ ਵੇਲੇ ਹੰਗਾਮਾ ਕਿਉਂ ਹੋ ਗਿਆ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi. ਇੱਕ ਅਹਾਤੇ ਤੇ ਜਾ ਕੇ ਬੰਦੇ ਵੱਲੋਂ ਜਬਰਨ ਉਸਦੇ ਮਾਲਕ ਦੇ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ ਤੇ ਮਾਲਕ ਅਨੁਸਾਰ ਉਸ ਤੋਂ ਵਸੂਲੀ ਦੀ ਰਕਮ ਵੀ ਮੰਗੀ ਜਾਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਲੁਧਿਆਣਾ ਦੇ ਜਨਕਪੁਰੀ ਇਲਾਕੇ ਦਾ ਹੈ, ਜਿੱਥੇ ਕਿ ਇੱਕ ਬੰਦੇ ਵੱਲੋਂ ਉਸ ਦੀ ਦੁਕਾਨ ਤੇ ਆ ਕੇ ਭੰਨਤੋੜ ਵੀ ਕੀਤੀ ਜਾਂਦੀ ਹੈ ਤੇ ਉਸ ਉੱਪਰ ਹਮਲਾ ਕੀਤਾ ਜਾਂਦਾ ਹੈ। ਇਹ ਸਾਰੀ ਵਾਰਦਾਤ ਇੱਕ ਵੀਡੀਓ ਵਿੱਚ ਕੈਦ ਹੋ ਗਈ ਹੈ, ਜੋ ਕਿ ਉੱਥੇ ਮੌਜੂਦ ਇੱਕ ਬੰਦੇ ਨੇ ਬਣਾਤੀ ਸੀ। ਇਸ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਜ ਦੋਹਾਂ ਵਿਚਕਾਰ ਲੜਾਈ ਝਗੜਾ ਹੋ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ ਕਿ ਆਖਰ ਕਿਹੜੀ ਗੱਲੋਂ ਇਹ ਲੜਾਈ ਹੋਈ ਹੈ ਤੇ ਰਾਤ ਵੇਲੇ ਹੰਗਾਮਾ ਕਿਉਂ ਹੋ ਗਿਆ।
ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post Punjabi.